ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਸਿੰਘ, ਪ੍ਰੋਗਰਾਮ AJJ DE MUDDE 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਗੱਲ ਕਰਾਂਗੇ ਪਾਕਿਸਤਾਨ, ਯੂਟਿਊਬਰ ਤੇ ਭਾਰਤ ਦੀ ਡਿਜੀਟਲ ਸਟ੍ਰਾਈਕ ਦੀ। ਯਾਨੀ ਕਿ ਇਸ ਡਿਜੀਟਲ ਸਟ੍ਰਾਈਕ ਦੇ ਨਾਲ ਭਾਰਤ ਨੇ ਉਹ ਪਾਕਿਸਤਾਨ ਦੇ ਜਿਹੜੇ ਸੋਲਾਂ ਯੂਟਿਊਬਰ ਚੈਨਲ ਨੇ, ਯਾਨੀ ਕਿ ਜਿਹੜੇ ਵੱਖ-ਵੱਖ ਪਲੇਟਫਾਰਮ ਦੇ ਉੱਪਰ ਦੇਖੇ ਜਾਂਦੇ ਸਨ, YouTube ਦੇ ਉੱਪਰ ਜਾਂ ਫਿਰ ਚੈਨਲ ਦੀ ਗੱਲ ਕੀਤੀ ਜਾਵੇ, ਜੋ ਪਾਕਿਸਤਾਨ ਤੋਂ ਚੱਲ ਰਹੇ ਸਨ, ਤਾਂ ਭਾਰਤ ਦੇ ਵਿੱਚ ਉਸ ਗਤੀਵਿਧੀਆਂ ਨੂੰ ਦੇਖਿਆ ਜਾਂਦਾ ਸੀ, ਤਾਂ ਉਹ ਸੋਲਾਂ ਚੈਨਲ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਸੋ ਕਿਹੜੇ ਸੋਲਾਂ ਚੈਨਲ ਨੇ, ਕਿਹੜੀਆਂ ਗਤੀਵਿਧੀਆਂ ਕਰ ਰਹੇ ਸਨ, ਇਹ ਤੁਹਾਨੂੰ ਅਸੀਂ ਪੂਰੀ ਜਿਹੜੀ ਜਾਣਕਾਰੀ ਹੈ ਪ੍ਰੋਗਰਾਮ AJJ DE MUDDE ਦੇ ਵਿੱਚ ਸਾਂਝੀ ਕਰਾਂਗੇ। ਸੋ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਪੁਲਵਾਮਾ ਹਮਲੇ ਦੀ, ਬੀਤੇ ਦਿਨੀ ਜੋ ਹਮਲਾ ਹੋਇਆ ਜਿਹਦੇ ਵਿੱਚ ਭਾਰਤੀਆਂ ਦੀ ਮੌਤ ਹੋਈ, ਜਿਸ ਤੋਂ ਬਾਅਦ ਜੋ ਲਗਾਤਾਰ ਤਣਾਅਪੂਰਵਕ ਹੈ ਉਹ ਚੱਲ ਰਿਹਾ। ਜੇਕਰ ਬਾਰਡਰ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਅਨਾਊਂਸਮੈਂਟਾਂ ਜਿਹੜੀਆਂ ਨੇ ਸਵੇਰ ਤੋਂ ਹੀ ਕੀਤੀਆਂ ਜਾ ਰਹੀਆਂ ਨੇ ਕਿ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਨਾਲ ਲੱਗਦੇ ਬਾਰਡਰ ਦੇ ਆਲੇ ਦੁਆਲੇ ਜਿਹੜੇ ਲੋਕ ਨੇ, ਉਹ ਪਿੰਡਾਂ ਵਾਲੇ ਨੇ, ਉਹ ਆਪਣੀ ਜਿਹੜਾ ਏਰੀਆ ਉਹ ਖਾਲੀ ਕਰ ਦੇਣ, ਯਾਨੀ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਅਨਾਊਂਸਮੈਂਟ ਨੇ, ਯਾਨੀ ਖਾਲੀ ਕਰਨ ਲਈ ਤਿਆਰ ਹੋ ਜਾਣ, ਇਸ ਤਰ੍ਹਾਂ ਦੀਆਂ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟਾਂ ਨੇ ਉਹ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਪਿੰਡਾਂ ਦੇ ਵਿੱਚ ਜਿਹੜਾ ਹੈ ਸਹਿਮ ਦਾ ਮਾਹੌਲ ਵੀ ਹੈ, ਪਰ ਦੂਜੇ ਪਾਸੇ ਬੀ ਐਸ ਐਫ ਵੱਲੋਂ ਪਿੰਡ ਪਿੰਡ ਵਿੱਚ ਜਾ ਕੇ, ਜੇਕਰ ਦੋ ਪਿੰਡਾਂ ਦੇ ਪੰਜਾਬ ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਤੇ ਗੁਰਦਾਸਪੁਰ, ਇਹ ਦੋਨੇ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਦੋਨੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਹੜੇ ਸਾਰੇ ਏਰੀਆ ਬਾਰਡਰ ਏਰੀਆ ਦੇ ਨਾਲ ਲੱਗਦਾ, ਤਾਂ ਉਹਨਾਂ ਨੂੰ ਜਿਹੜਾ ਚੌਕਸੀ ਵਰਤਣ ਦੇ ਲਈ ਕਿਹਾ ਗਿਆ ਕਿ ਤੁਸੀਂ ਅਲਰਟ ਰਹੋ, ਆਪਣੀਆਂ ਜਿਹੜੀਆਂ ਨੇ ਉਹ ਫਸਲਾਂ ਕੱਟ ਕੁੱਟ ਕੇ ਤੁਸੀਂ ਵਿਹਲੇ ਹੋ ਜਾਵੋ, ਕਿਤੇ ਵੀ ਜਿਹੜਾ ਇਹ ਮਾਹੌਲ ਹੈ ਇਹ ਤਣਾਅਪੂਰਵਕ ਬਣ ਸਕਦਾ ਹੈ। ਸੋ ਦੂਜੇ ਪਾਸੇ ਪਿੰਡ ਵਾਸੀਆਂ ਨੇ ਕਿਹਾ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਵਾਂਗੇ, ਸਗੋਂ ਬੀ ਐਸ ਐਫ ਦਾ ਡਟ ਕੇ ਜਿਹੜਾ ਉਹਨਾਂ ਦੇ ਨਾਲ ਸਾਥ ਦੇਵਾਂਗੇ। ਸੋ ਖੈਰ, ਜੋ ਇਹ ਪੰਜਾਬ ਦੀਆਂ ਦੋ ਪਿੰਡਾਂ ਦੀਆਂ ਰਿਪੋਰਟਾਂ ਨੇ, ਸੋ ਉਹਨਾਂ ਦੇ ਵਿੱਚ ਪਿੰਡ ਵਾਸੀ ਵੀ ਨੇ। ਸੋ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਅਸੀਂ ਉਹ ਪਿੰਡਾਂ ਦੇ ਨਾਲ ਥੋੜ੍ਹੀ ਥੋੜ੍ਹੀ ਝਲਕ ਜਿਹੜੀ ਦਿਖਾਵਾਂਗੇ, ਜਿਹੜੀ ਪਿੰਡਾਂ ਵਾਲਿਆਂ ਨੇ ਖਾਸ ਤੌਰ ਤੇ ਕਿਹਾ ਕਿ ਅਸੀਂ ਪਿੰਡ ਛੱਡਾਂਗੇ ਜਾਂ ਬੀ ਐਸ ਐਫ ਦੇ ਨਾਲ ਜਿਹੜਾ ਅਸੀਂ ਸਹਾਇਤਾ ਕਰਾਂਗੇ, ਉਹਨਾਂ ਦੇ ਨਾਲ ਜਿਹੜਾ ਰਲ ਕੇ ਲੜਾਂਗੇ। ਸੋਲਾਂ ਯੂਟਿਊਬਰ ਜਿਹੜੇ ਚੈਨਲ ਜਿਹੜੇ ਨੇ ਜਿਨ੍ਹਾਂ ਤੇ ਭਾਰਤ ਨੇ ਪਾਬੰਦੀ ਲਗਾਈ ਗਈ ਹੈ। ਸੋ ਪਾਬੰਦੀ ਇਸ ਕਰਕੇ ਲਗਾਈ ਗਈ ਹੈ ਕਿਉਂਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਜਿਹੜਾ ਨੇ ਉਹ ਚੈਨਲ ਜਿਹੜੇ ਨੇ ਦੇਖੇ ਜਾਂਦੇ ਸਨ, ਕਿਉਂਕਿ ਜਿਹੜੇ ਪਾਕਿਸਤਾਨ ਤੋਂ ਚੈਨਲ ਚੱਲ ਰਹੇ ਸਨ ਭਾਰਤ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਪੋਡਕਾਸਟ ਵੀ ਹੁੰਦੇ ਸੀ ਤੇ ਜਿਨ੍ਹਾਂ ਦੇ ਵਿੱਚੋਂ ਫੇਕ ਕੁਝ ਇੱਦਾਂ ਦੀਆਂ ਨਿਊਜ਼ ਵੀ ਚਲਾਈ ਜਾਂਦੀਆਂ ਸਨ, ਜਾਂ ਭੜਕਾਊ ਤਰੀਕੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਕ੍ਰਿਕਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਮਨੋਰੰਜਨ ਦੀ ਗੱਲ ਕੀਤੀ ਜਾਵੇ, ਤਾਂ ਇੱਦਾਂ ਦੇ ਜਿਹੜੇ ਚੈਨਲ ਸਨ ਤਾਂ ਭਾਰਤ ਦੇ ਬ੍ਰੋਡਕਾਸਟਿੰਗ ਯਾਨੀ ਕਿ ਉਹਨਾਂ ਦੇ ਵੱਲੋਂ ਉਸ ਚੈਨਲ ਨੂੰ ਜਿਹੜਾ ਹੈ ਬੈਨ ਆ ਉਹ ਕਰ ਦਿੱਤਾ ਗਿਆ। ਜਿਨ੍ਹਾਂ ਦੇ ਵਿੱਚੋਂ ਜੇਕਰ ਮੈਂ ਛੋਟਾ ਛੋਟਾ ਮੋਟਾ ਮੋਟਾ ਝਾਤ ਮਾਰਾਂ ਤਾਂ ਤਾਂ ਚੈਨਲ ਦੇ ਜਿਹੜਾ ਨਾਂ ਜ਼ਿਕਰ ਕਰਾਂ ਤਾਂ ਡਾਊਨ ਨਿਊਜ਼ ਹੈ, ਜੋ ਕਿ ਇਰਸ਼ਾਦ ਭੱਟੀ ਸ਼ੋਅ ਜਿਹਦੇ ਚੈਨਲ ਦੇ ਵਿੱਚ ਚੱਲਦਾ ਹੈ, ਸ਼ਾਮਾ ਟੀਵੀ ਹੈ ਜੋ ਬੋਲ ਨਿਊਜ਼ ਹੈ ਉਹ ਚੱਲਦਾ ਹੈ, ਰਫਤਾਰ ਦਾ ਪਾਕਿਸਤਾਨ ਹੈ। ਚੈਨਲ ਤੋਂ ਇਲਾਵਾ ਸਪੋਰਟਸ ਦੇ ਵੀ ਜਿਹੜੇ ਕੁਝ ਚੈਨਲ ਨੇ ਜਿਹਦੇ ਵਿੱਚ ਕ੍ਰਿਕਟ ਜਿਹੜਾ ਖਾਸ ਤੌਰ ਤੇ ਦੇਖਿਆ ਜਾਂਦਾ ਸੀ, ਤਾਂ ਉਹ ਵੀ ਜਿਹੜਾ ਹੈ ਮਨਪਸੰਦ ਦਾ ਲੋਕਾਂ ਦਾ ਸੀ, ਉਹ ਉਹ ਵੀ ਜਿਹੜਾ ਕਿਤੇ ਨਾ ਕਿਤੇ ਉਹ ਭਾਰਤ ਨੇ ਬੈਨ ਲਗਾ ਦਿੱਤਾ ਹੈ। ਸੋ ਬੈਨ ਲਗਾਉਣ ਦਾ ਤਰੀਕਾ ਇਸ ਕਰਕੇ ਹੈ ਕਿਉਂਕਿ ਕਿਉਂਕਿ ਜਦੋਂ ਆਪਾਂ ਅਕਸਰ ਹੀ ਦੇਖਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਇੱਕ ਇਨਸਾਨ ਦੇ ਕੋਲ ਸੋਸ਼ਲ ਮੀਡੀਆ, ਯਾਨੀ ਕਿ ਸੋਸ਼ਲ ਮੀਡੀਆ ਇਸ ਕਰਕੇ ਕਿਉਂਕਿ ਫੋਨ ਹੱਥ ਦੇ ਵਿੱਚ ਹੈ, ਜੇਕਰ ਕੋਈ ਪਾਕਿਸਤਾਨ ਤੇ ਜਾਂ ਕੋਈ ਚੈਨਲ ਦੇ ਜ਼ਰੀਏ ਕੋਈ ਨਿਊਜ਼ ਆ ਰਹੀ ਹੈ ਤਾਂ ਕਲਿੱਕ ਕਰਕੇ ਜਿਹੜਾ ਫੋਨ ਦੇ ਜ਼ਰੀਏ ਦੇਖੀ ਜਾਂਦੀ ਹੈ, ਚਾਹੇ ਉਹ ਨਿਊਜ਼ ਸਹੀ ਹੈ ਜਾਂ ਫੇਕ ਹੈ, ਜਾਂ ਜਾਂ ਉਹ ਭੜਕਾਊ ਨਿਊਜ਼ ਹੈ ਜਾਂ ਸਮਾਜ ਨੂੰ ਚੰਗੀ ਸੇਧ ਦੇਣ ਵਾਲੀ ਨਹੀਂ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਸਾਡੇ ਜਿਹੜਾ ਦੋਨੇ ਪਾਸਾਂ ਪਾਸਿਆਂ ਨੂੰ ਜਿਹੜਾ ਭਾਰਤ ਤੇ ਪਾਕਿਸਤਾਨ ਨੂੰ ਜਿਹੜਾ ਇੱਕ ਇੱਦਾਂ ਦਾ ਜਿਹੜਾ ਮਾਹੌਲ ਤਣਾਅ ਪੈਦਾ ਕਰਨ ਵਾਲੀ ਹੈ। ਤਾਂ ਇਸ ਤਰ੍ਹਾਂ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਚੱਲਦੀਆਂ ਨੇ। ਤਾਂ ਇਹਨਾਂ ਚੈਨਲਾਂ ਨੂੰ ਸਰਵੇ ਕਰਨ ਤੋਂ ਬਾਅਦ ਉਹ ਆਖਰਕਾਰ ਉਸ ਚੈਨਲਾਂ ਨੂੰ ਬੈਨ ਲਗਾ ਦਿੱਤਾ ਗਿਆ। ਸੋ ਸੋਲਾਂ ਜਿਹੜੇ YouTube channel ਨੇ ਜਿਨ੍ਹਾਂ ਦਾ ਜਿਹੜਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ। ਸੋ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤ ਤੇ ਪਾਕਿਸਤਾਨ ਦੀ ਜੋ ਹਾਲਾਤ ਲਗਾਤਾਰ ਤਣਾਅਪੂਰਕ ਹੋ ਰਹੇ ਨੇ, ਵੱਧ ਰਹੇ ਨੇ। ਪਾਣੀ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਜੋ ਪਾਕਿਸਤਾਨ ਨੂੰ ਪਾਣੀ ਆ ਉਹ ਨਹੀਂ ਦਿੱਤਾ ਜਾਵੇਗਾ, ਜੇਕਰ ਪਾਣੀ ਨਹੀਂ ਦਿੱਤਾ ਜਾਵੇਗਾ ਤਾਂ ਉੱਥੇ ਬਿਜਲੀ ਜਿਹੜਾ ਉਹ ਬੰਦ ਹੋ ਜਾਵੇਗੀ, ਉਹਨਾਂ ਦਾ ਸਾਰਾ ਕਾਰੋਬਾਰ ਬੰਦ ਹੋ ਜਾਵੇਗਾ। ਤਾਂ ਇੱਦਾਂ ਦੀ ਜਿਹੜੀਆਂ ਲਗਾਤਾਰ ਜਿਹੜੀਆਂ ਨੇ ਖਬਰਾਂ ਵੀ ਜਿਹੜੀਆਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਸੋ ਖੈਰ ਜਿਹੜੇ ਸੋਲਾਂ YouTube channel ਜਿਹੜੇ ਨੇ ਉਹ ਬੈਨ ਕਰ ਦਿੱਤੇ ਗਏ ਨੇ, ਯਾਨੀ ਕਿ ਬੰਦ ਕਰ ਦਿੱਤੇ ਗਏ ਨੇ, ਤਾਂ ਉਹਨਾਂ ਦੇ ਵਿੱਚੋਂ ਸਾਰੀ ਜਿਹੜੀ ਜਾਣਕਾਰੀ ਹੈ ਸੋ ਖਾਸ ਤੌਰ ਤੇ ਪ੍ਰੋਫੈਸਰ ਡਾਕਟਰ ਕ੍ਰਿਸ਼ਨ ਕੁਮਾਰ ਰਤੂ ਜੀ ਨੇ, ਜੋ ਉੱਘੇ ਲੇਖਕ ਨੇ, ਮੀਡੀਆ ਵਿਸ਼ਲੇਸ਼ਕ ਨੇ, ਸੋ ਉਹਨਾਂ ਕੋਲ ਜਿਹੜੀ ਹੈ ਵੱਡਾ ਤਜਰਬਾ ਹੈ, ਕਿਉਂਕਿ ਹਰ ਪਹਿਲੂ ਦੇ ਉੱਪਰ ਉਹ ਆਪਣੀ ਜਿਹੜੀ ਹੈ ਜਾਣਕਾਰੀ ਉਹ ਅਖਬਾਰਾਂ ਦੇ ਜ਼ਰੀਏ, ਚੈਨਲ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜਾ ਲੋਕਾਂ ਦੇ ਨਾਲ ਸਾਂਝੀ ਕਰਦੇ ਨੇ, ਦਰਸ਼ਕਾਂ ਦੇ ਨਾਲ ਸਾਂਝੀ ਕਰਦੇ ਨੇ। ਸੋ ਉਹਨਾਂ ਨੇ ਫੋਨ ਤੇ ਜ਼ਰੀਏ ਜਿਹੜੇ ਖਾਸ ਤੌਰ ਤੇ Chardikla Time TV ਦੇ ਮਾਧਿਅਮ ਦੇ ਰਾਹੀਂ ਗੱਲਬਾਤ ਕੀਤੀ ਹੈ, ਸਾਰੀ ਜਿਹੜੀ ਕਲੀਅਰ ਸਥਿਤੀ ਦੱਸੀ ਹੈ ਵੀ ਉਹ ਕਿਹੜੇ ਚੈਨਲ ਨੇ, ਕਿਉਂ ਬੰਦ ਕੀਤੇ ਗਏ ਨੇ, ਕਾਰਨ ਕੀ ਹੈ, ਉਹਦੇ ਵਿੱਚੋਂ ਕ੍ਰਿਕਟ ਦੇ ਚੈਨਲ ਕਿਹੜੇ ਨੇ, ਮਨੋਰੰਜਨ ਦੇ ਚੈਨਲ ਕਿਹੜੇ ਨੇ, ਤੇ ਪਾਕਿਸਤਾਨ ਦੇ ਵਿੱਚ ਕਿਹੜਾ ਚੈਨਲ ਜਿਹੜਾ ਸਭ ਤੋਂ ਵੱਧ ਦੇਖਿਆ ਜਾਂਦਾ ਹੈ, ਤੇ ਭਾਰਤ ਦੇ ਲੋਕ ਜਿਹੜੇ ਨੇ ਸਭ ਤੋਂ ਵੱਧ ਕਿਹੜੇ ਪਸੰਦ ਕਰਦੇ ਨੇ, ਉਹ ਕਿਹੜੇ ਕਿਹੜੇ ਚੈਨਲ ਨੇ, ਕਿਉਂਕਿ ਤਜਰਬਾ ਬਹੁਤ ਆ ਉਹਨਾਂ ਕੋਲ, ਕਿਉਂਕਿ ਉਹ ਇਸ ਲਾਈਨ ਦੇ ਨਾਲ ਜੁੜੇ ਹੋਏ ਨੇ। ਤਾਂ ਉਹਨਾਂ ਨੇ ਇਸ ਫੋਨ ਦੇ ਜ਼ਰੀਏ Chardikla Time TV ਦੇ ਨਾਲ ਗੱਲਬਾਤ ਕੀਤੀ ਹੈ ਤੇ ਸਾਰੀ ਜਿਹੜੀ ਸਥਿਤੀ ਆ ਉਹ ਸਾਂਝੀ ਕੀਤੀ ਹੈ, ਤਾਂ ਉਹ ਦਰਸ਼ਕਾਂ ਨੂੰ ਅਸੀਂ ਫੋਨ ਦੇ ਜ਼ਰੀਏ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਪ੍ਰੋਫੈਸਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਅੱਜ ਤੁਹਾਡੀ ਖਾਸ ਤੌਰ ਤੇ ਜੇਕਰ ਸੋਲਾਂ ਜਿਹੜੇ YouTube channel ਦੀ ਗੱਲ ਕੀਤੀ ਜਾਵੇ ਜਿਨ੍ਹਾਂ ਤੇ ਪਾਬੰਦੀ ਲਗਾਈ ਗਈ ਹੈ, ਉਹਨਾਂ ਦੇ ਵਿੱਚੋਂ ਕਿਹੜੇ ਚੈਨਲ ਨੇ ਕੀ ਗਤੀਵਿਧੀਆਂ ਕਰ ਰਹੀਆਂ ਸੀ ਤੇ ਕੀ ਕਾਰਨ ਕੀ ਹੈ ਵੀ ਇਸ ਇਹਨਾਂ YouTube channel ਦੇ ਉੱਪਰ ਪਾਬੰਦੀ ਲਾਣੀ, ਕੀ ਇਹ ਗਲਤ ਪ੍ਰਚਾਰ ਕਰ ਰਹੇ ਸੀ ਜਾਂ ਫਿਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਜੋ ਲਗਾਤਾਰ ਸੰਬੰਧ ਚੱਲ ਰਹੇ ਨੇ ਤਾਂ ਉਸ ਨੂੰ ਗਲਤ ਜਿਹੜੀ ਹੈ ਵੀ ਇਹ ਦੱਸ ਰਹੇ ਸੀ ਉਹ?
ਇਹ ਜਿਹੜਾ ਸਵਾਲ ਹੈ, ਇਹ ਹੁਣ ਅੰਤਰਰਾਸ਼ਟਰੀ ਪੱਧਰ ਤੇ ਬੜਾ ਹੀ ਮੌਜੂਦ ਸਵਾਲ ਖੜਾ ਹੋ ਗਿਆ ਹੈ ਕਿ O T T ਜਾਂ YouTube ਦੇ ਜਿਹੜੇ ਸਾਰੇ ਚੈਨਲ ਨੇ, ਜਿਹੜੇ ਅਲੱਗ-ਅਲੱਗ ਦੇਸ਼ਾਂ ਤੋਂ ਅਪਲੋਡ ਹੁੰਦੇ ਨੇ ਔਰ ਉਹ ਭਾਰਤ ਵਿੱਚ ਦੇਖਦੇ ਨੇ, ਉਹਦੇ ਵਿੱਚ ਜਿਹੜੇ ਪਾਕਿਸਤਾਨ ਤੋਂ ਚੈਨਲ ਜਿਹੜੇ ਲਗਾਤਾਰ ਇੱਥੇ ਦੇਖੇ ਜਾ ਰਹੇ ਸੀਗੇ, ਤੇ ਮੈਂ ਸਾਰੇ ਦਰਸ਼ਕਾਂ ਵਾਸਤੇ ਇੱਕ ਜਾਣਕਾਰੀ ਹੈ ਕਿ ਇਹ ਸਾਢੇ ਛੇ ਕਰੋੜ ਤੋਂ ਲੈ ਕੇ ਸਾਢੇ ਅੱਠ ਕਰੋੜ ਲੋਕਾਂ ਦੀ ਰੀਚ, ਜਿਹੜੀ ਭਾਰਤ ਦੀ ਇੱਕ ਸੌ ਚਾਲੀ ਕਰੋੜ ਆਬਾਦੀ ਹੈ, ਉੱਥੇ ਤੱਕ ਪਹੁੰਚਦੇ ਨੇ। ਲਗਭਗ ਦਸ ਕਰੋੜ ਲੋਕਾਂ ਤੱਕ ਉਹਨਾਂ ਦੀ ਰੇਂਜ ਸੀ।
ਜੀ।
ਔਰ ਜਿਹੜਾ YouTube ਜਾਂ ਦੂਸਰੇ ਜਿਨ੍ਹਾਂ ਤੇ ਅਸੀਂ ਲਗਾਤਾਰ ਰਿਸਰਚ ਕਰਦੇ ਰਹਿੰਦੇ ਹਾਂ, ਉਹ ਇਹ ਦੱਸਦੇ ਨੇ ਕਿ ਇਸ ਦਾ ਨਫ਼ਰਤ ਦਾ ਭਰਿਆ, ਜਿਹਨੂੰ ਹੈਟਰਡ ਕੰਟੈਂਟ ਕਿਹਾ ਜਾਂਦਾ ਹੈ, ਔਰ ਦੂਸਰਾ ਜਿਹੜਾ ਆਪਸ ਦੇ ਭਾਈਚਾਰੇ ਦੇ ਵਿੱਚ ਭਾਈਚਾਰੇ ਦੇ ਵਿੱਚ ਖਿਲਵਾੜ ਕਰਨ ਵਾਲਾ ਜਿਹੜਾ ਚੈਨਲ ਹੈ ਇਹਨਾਂ ਦੇ ਵਿੱਚ ਜੇ ਤੁਸੀਂ ਹੈਰਾਨ ਹੋਵੋਗੇ ਇਹ ਸੁਣ ਕੇ, ਸਾਰੇ ਦਰਸ਼ਕ ਵੀ, ਕਿ ਸਭ ਤੋਂ ਜ਼ਿਆਦਾ ਜਿਹੜੀ ਜ਼ਿੰਮੇਵਾਰੀ ਜਾਂ ਜਿਹੜਾ ਸਭ ਤੋਂ ਜ਼ਿਆਦਾ ਚੈਨਲ ਕ੍ਰਿਕਟ ਦੇ ਜਿਹੜੇ ਤਿੰਨ ਚੈਨਲ ਨੇ, ਔਰ ਤਿੰਨੇ ਦੇ ਤਿੰਨ, ਮਜ਼ੇਦਾਰ ਗੱਲ ਇਹ ਹੈ ਕਿ ਉਹ ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਵੱਲੋਂ ਹੀ ਚਲਾਏ ਜਾਂਦੇ ਨੇ, ਜਿਨ੍ਹਾਂ ਵਿੱਚ ਸ਼ੋਏਬ ਅਖਤਰ ਵਰਗਾ ਕ੍ਰਿਕਟ ਖਿਡਾਰੀ ਵੀ ਸ਼ਾਮਲ ਸੀ, ਜਿਹਦੀ ਇੱਥੇ ਬੜੀ ਰੀਚ ਹੈ ਔਰ ਯੂਥ ਦੇ ਵਿੱਚ ਉਹ ਦੇਖਿਆ ਜਾਂਦਾ ਸੀ।
ਜੀ,
ਔਰ ਇਸੇ ਤਰ੍ਹਾਂ ਜਿਹੜੇ ਸਾਮਾ ਟੀਵੀ ਹੈ, ਏ ਆਰ ਵਾਈ ਹੈ ਜਾਂ ਜੰਗ ਤੋਂ ਲੈ ਕੇ ਜਿੰਨੇ ਵੀ ਵੱਡੇ ਪਾਕਿਸਤਾਨ ਦੇ ਮੀਡੀਆ ਘਰਾਣੇ ਨੇ, ਉਹਨਾਂ ਦੇ ਨਾਲ ਵਾਬਸਤਾ ਪੋਡਕਾਸਟ ਔਰ ਇਹ ਜਿਹੜੇ ਚੈਨਲ ਨੇ ਇਹ ਹਨ।
ਜੀ,
ਔਰ ਇੱਥੇ ਮੈਂ ਇਹ ਵੀ ਇੱਕ ਬੜੀ ਦਿਲਚਸਪ ਗੱਲ ਹੈ ਕਿ ਇੱਥੇ ਫੈਸ਼ਨ ਨੂੰ ਲੈ ਕੇ, ਫਿਲਮਾਂ ਨੂੰ ਲੈ ਕੇ ਜਾਂ ਭਾਰਤੀ ਸੰਗੀਤ ਨੂੰ ਲੈ ਕੇ ਜਿਹੜੇ ਇੱਕਾ ਦੁੱਕਾ ਚੈਨਲ ਨੇ, ਉਹਨਾਂ ਤੋਂ ਵੀ ਜਿਹੜਾ ਕੰਟੈਂਟ ਪ੍ਰਸਾਰਿਤ ਕੀਤਾ ਜਾ ਰਿਹਾ ਹੈ ਜਾਂ ਲੋਕਾਂ ਤੱਕ ਪਹੁੰਚਾਇਆ ਜਾ ਰਿਹਾ ਹੈ, ਉਹਦੇ ਵਿੱਚ ਕਸ਼ਮੀਰ ਨੂੰ ਇੱਕ ਵੱਖਰਾ ਦੇਸ਼ ਤੇ ਕਸ਼ਮੀਰ ਦੀ ਇੱਕ ਅਲੱਗਾ ਪਹਿਚਾਣ ਦੇ ਤੌਰ ਤੇ ਕਿ ਜਿਹੜੀ ਭਾਰਤ ਤੋਂ ਅਲੱਗ ਹੈ, ਉਸ ਤਰ੍ਹਾਂ ਦਾ ਪ੍ਰਚਾਰ ਪ੍ਰਸਾਰ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਸੀ। ਹਾਲਾਂਕਿ ਜਿਸ ਤਰ੍ਹਾਂ ਪਹਿਲਾਂ ਭਾਰਤ ਸਰਕਾਰ ਨੇ, ਸੂਚਨਾ ਪ੍ਰਸਾਰਣ ਮੰਤਰਾਲੇ ਨੇ, ਕਿਉਂਕਿ ਮੈਂ ਖੁਦ ਸੂਚਨਾ ਪ੍ਰਸਾਰਣ ਮੰਤਰਾਲੇ ਦਾ ਇੱਕ ਅੰਗ ਰਿਹਾ, ਮੈਨੂੰ ਪਤਾ ਕਿ ਅੰਦਰੋਂ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਉਦੋਂ ਚੀਨ ਤੇ ਇਹ ਸਰਜੀਕਲ ਸਟ੍ਰਾਈਕ ਕੀਤੀ ਸੀ। ਇਹਨੂੰ cyber cyber space digital strike ਕਿਹਾ ਜਾਏਗਾ ਕਿ ਪਹਿਲਾਂ ਚੀਨ ਦੇ ਜੇ ਟਿਕਟੌਕ ਤੋਂ ਲੈ ਕੇ ਦੂਸਰੀ ਚੀਜ਼ਾਂ ਬੰਦ ਕੀਤੀਆਂ ਸੀਗੀਆਂ, ਤੇ ਹੁਣ ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀ, ਫਿਰ ਵੀ ਦੇਰ ਆਏ ਦਰੁਸਤ ਆਏ, ਇਹ ਚੈਨਲ ਬੰਦ ਹੋ ਗਏ ਨੇ, ਘੱਟੋ ਘੱਟ ਇਹ ਬਲੌਕ ਕਰ ਦਿੱਤੇ ਗਏ ਨੇ। ਔਰ ਮੈਂ ਚਾਹੁੰਦਾ ਕਿ ਇਹਨਾਂ ਤੇ ਭਾਰਤ ਸਰਕਾਰ ਪੱਕਾ ਫੈਸਲਾ ਲਵੇ ਕਿ ਉਹ ਜਿਹੇ ਚੈਨਲਾਂ ਨੂੰ ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਏ, ਤਾਂ ਕਿ ਇਸ ਤਰ੍ਹਾਂ ਜਿਹੜਾ ਨਫ਼ਰਤੀ ਭਾਈਚਾਰੇ ਦੇ ਵਿੱਚ ਵਖਰੇਵਾਂ ਪਾਉਣ ਵਾਲਾ ਜਿਹੜਾ ਕੰਟੈਂਟ ਹੈ, ਉਹ ਲੋਕਾਂ ਨੂੰ, ਵਿਸ਼ੇਸ਼ ਕਰ ਨਵੀਂ ਪੀੜ੍ਹੀ ਤੱਕ ਨਾ ਪਹੁੰਚੇ।
ਇੱਕ ਇੱਕ ਪ੍ਰੋਫੈਸਰ ਸਾਹਿਬ, ਮੇਰਾ ਲਾਸਟ ਸਵਾਲ ਹੈ, ਜਿਸ ਤਰ੍ਹਾਂ ਲਗਾਤਾਰ ਖਬਰਾਂ ਸਾਹਮਣੇ ਆ ਰਹੀਆਂ ਨੇ, ਪਿੰਡਾਂ ਦੇ ਵਿੱਚ ਵੀ ਜਿਹੜੀ ਹੈ ਬਾਰਡਰ ਏਰੀਆ ਦੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਤੁਸੀਂ ਜਿਹੜਾ ਤਿਆਰ ਰਹੋ, ਆਪਣੀ ਫਸਲ ਜਿਹੜੀ ਹੈ ਜਲਦੀ ਕੱਟ ਕੇ ਸੰਭਾਲ ਲਵੋ, ਵੀ ਹਾਲਾਤ ਜਿਹੜੇ ਨੇ ਬੜੇ ਇੱਦਾਂ ਦੇ ਬਣ ਸਕਦੇ ਨੇ। ਭਾਰਤ ਕੋਲ ਕੀ ਬਦਲਵਾਂ ਫੇਰ ਬਦਲ ਕੀ ਹੈ ਇਸ ਤੋਂ ਇਲਾਵਾ? ਕੀ ਜੰਗ ਹੀ ਫੇਰ ਬਦਲ ਹੈ ਜਾਂ ਕੋਈ ਹੋਰ ਫੇਰ ਬਦਲ ਵੀ ਹੈ?
ਦੇਖਿਓ ਦੇਖੋ ਇਹ ਕਿਹਾ ਜਾਂਦਾ ਹੈ ਕਿ ਜੇ ਜਿਹੜੀ ਸ਼ਾਂਤੀ ਹੈ, ਇੱਕ ਕਹਾਵਤ ਹੈ ਕਿ ਜਿਹੜੀ ਸ਼ਾਂਤੀ ਹੈ ਉਹ ਤੁਸੀਂ ਦੁਸ਼ਮਣ ਨੂੰ ਪੈਰਾਂ ਵਿੱਚ ਚੁੱਕ ਕੇ ਨਹੀਂ ਕਰ ਸਕਦੇ ਸ਼ਾਂਤੀ ਦੀ ਅਪੀਲ, ਉੱਥੇ ਤੁਹਾਨੂੰ ਜਵਾਬ ਦੇਣਾ ਹੀ ਪਵੇਗਾ।
ਜੀ ਜੀ
ਔਰ ਇਹ ਜਵਾਬ ਕਈ ਤਰ੍ਹਾਂ ਦੇ, ਅੱਜ ਦੁਨੀਆ ਬਦਲ ਗਈ ਹੈ, ਸਾਈਬਰ ਦੁਨੀਆ ਦੇ ਵਿੱਚ, ਸਪੇਸ ਦੀ ਦੁਨੀਆ ਦੇ ਵਿੱਚ, ਨਵੀਂ ਟੈਕਨੋਲੋਜੀ ਦੀ ਦੁਨੀਆ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਉਸਨੂੰ ਅੱਧੇ ਤੋਂ ਜ਼ਿਆਦਾ ਹਿੱਸੇ ਨੂੰ, ਮੁਸੀਬਤ ਨੂੰ ਸਨੱਪ ਕਰ ਸਕਦੇ ਹੋ, ਜਿਨ੍ਹਾਂ ਵਿੱਚ ਸਾਈਬਰ ਸਪੇਸ ਦੇ ਜਿਹੜੇ ਹਾਈਜੈਕ ਦੇ ਹਮਲੇ ਨੇ, ਉਹ ਨੇ I T ਦੇ ਹਮਲੇ ਨੇ, ਉਹਨਾਂ ਵਿੱਚ ਹੀ ਇਹ ਤੁਹਾਡਾ YouTube ਵਾਲਾ ਸਿਲਸਿਲਾ ਹੈ।
ਹੂੰ ਬਿਲਕੁਲ ਬਿਲਕੁਲ
ਪਰੰਤੂ ਮੈਂ ਇੱਥੇ ਤੁਹਾਡੇ ਸਵਾਲ ਦੇ ਨਾਲ ਇੱਕ ਹੋਰ ਦੋ ਤਿੰਨ ਗੱਲਾਂ ਜੁੜੀਆਂ ਨੇ ਕਿ ਇਹਨਾਂ ਤੋਂ ਬਿਨਾਂ ਵੀ ਜਿਨ੍ਹਾਂ ਤੇ ਭਾਰਤ ਸਰਕਾਰ ਅੱਖ ਰੱਖ ਰਹੀ ਹੈ, ਉਹਨਾਂ ਦੇ ਵਿੱਚ ਅਲ ਜਜ਼ੀਰਾ ਚੈਨਲ ਹੈ।
ਹੂੰ
ਕੱਲ੍ਹ ਬੀਬੀਸੀ ਨੂੰ ਭਾਰਤ ਸਰਕਾਰ ਨੇ ਨੋਟਿਸ ਦਿੱਤਾ ਹੈ ਕਿ ਤੁਸੀਂ ਆਤੰਕਵਾਦੀ ਔਰ ਜਿਹੜੇ ਲਫ਼ਜ਼ ਹੈ, ਜਿੱਦਾਂ ਪੰਜਾਬ ਦੇ ਵਿੱਚ ਬਹੁਤ ਸਾਲ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਖਾੜਕੂ ਕਿਹਾ ਜਾਂਦਾ ਸੀਗਾ, ਤੇ ਇਹ ਅਤੇ ਜਿਹੜੇ ਆਤੰਕਵਾਦ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਆਤੰਕਵਾਦੀ ਹੀ ਕਹਿਣਾ, ਟੈਰਰਿਸਟ, ਰੈਬਲ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਬੜਾ ਸ਼ਬਦਾਂ ਦਾ ਭੇਦ ਹੈ ਔਰ ਸ਼ਬਦ ਬੜੇ ਸੋਚ ਕੇ, ਤੇ ਇਹਦੇ ਵਿੱਚ ਵਾਸਤੇ ਹੀ ਬੀਬੀਸੀ ਨੂੰ ਭਾਰਤ ਸਰਕਾਰ ਨੇ ਨੋਟਿਸ ਦਿੱਤਾ ਕਿ ਤੁਸੀਂ ਚੌਵੀ ਘੰਟੇ ਦੇ ਵਿੱਚ ਇਹਨੂੰ ਦਿਓ ਕਿ ਉਹਨਾਂ ਤੁਹਾਡਾ ਚੈਨਲ ਬੰਦ ਕਰ ਦਿੱਤਾ।
ਬਿਲਕੁਲ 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 ਇਹ ਸ਼ਬਦ ਯੂਜ਼।
ਇਸੇ ਤਰ੍ਹਾਂ ਅਲ ਜਜ਼ੀਰਾ ਚੈਨਲ ਹੈ ਔਰ ਪੱਛਮ ਤੋਂ ਆਉਣ ਵਾਲੇ ਜਿਹੜੇ ਦੂਸਰੇ ਹੋਰ ਚੈਨਲ ਨੇ, ਜਿਵੇਂ ਤੁਰਕੀ ਨਿਊਜ਼ ਚੈਨਲ ਹੈ ਜਿਹੜਾ ਤੁਰਕੀ ਤੋਂ, ਜਿਹੜਾ ਪਾਕਿਸਤਾਨ ਦੀ ਹਮਾਇਤ ਦੇ ਵਿੱਚ ਇਸਲਾਮਿਕ ਫੋਬੀਆ ਦੇ ਕਾਰਨ ਬਣਦੇ ਨੇ।
ਜੀ
ਇਸੇ ਤਰ੍ਹਾਂ ਮਿਡਲ ਈਸਟ ਤੋਂ ਚੱਲਣ ਵਾਲੇ ਜਿਹੜੇ ਚੈਨਲ ਨੇ, ਇਸੇ ਤਰ੍ਹਾਂ ਪੈਲਸਟਾਈਨ ਤੋਂ ਚੱਲਣ ਵਾਲੇ ਜਿਹੜੇ ਹਮਾਸ ਦੇ ਹੱਕ ਵਿੱਚ ਚੱਲਣ ਵਾਲੇ ਚੈਨਲ ਨੇ। ਕਿਉਂਕਿ ਮੈਂ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਇਹਨਾਂ ਚੀਜ਼ਾਂ ਨਾਲ ਜੁੜਿਆ ਰਿਹਾ ਔਰ ਤੁਹਾਨੂੰ ਮਜ਼ੇਦਾਰ ਗੱਲ ਇਹ ਹੈ ਕਿ ਮੈਂ ਕਸ਼ਮੀਰ ਵਿੱਚ ਮੀਡੀਆ ਐਡਵਾਈਜ਼ਰ ਰਿਹਾ ਰਾਜ, ਤਾਂ ਮੈਨੂੰ ਪਤਾ ਕਿ ਅਸੀਂ ਉੱਥੇ ਮੀਡੀਆ ਨੂੰ ਕਿਵੇਂ ਕਰਦੇ ਸੀ।
ਜੀ ਬਿਲਕੁਲ ਬਿਲਕੁਲ
ਪਰ ਹੁਣ ਜਿਹੜਾ ਇਹ ਪ੍ਰਭਾਵੀ ਕਦਮ ਹੈ, ਵਿਸ਼ੇਸ਼ ਕਰਕੇ ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਰਾਜਸਥਾਨ ਤੋਂ ਲੈ ਕੇ ਪੰਜਾਬ ਸਰਹੱਦ ਦੇ ਨਾਲ ਜਿਹੜਾ ਸੱਤ ਸੌ ਅੱਸੀ ਕਿਲੋਮੀਟਰ ਦਾ ਲੰਬਾ ਏਰੀਆ ਪੈਂਦਾ ਹੈ, ਉਹਦੇ ਵਿੱਚ ਜਿਹੜਾ ਯੂਥ ਤੇ ਸਿੱਧਾ ਅਸਰ ਹੈ ਸਰਹੱਦੀ ਦੇ ਪੱਟੀ ਦੇ ਨਾਲ ਨਾਲ, ਇਹ ਬੜਾ ਖਤਰਨਾਕ ਹੈ। ਇਹ ਨਸ਼ਿਆਂ ਦਾ ਰੁਝਾਨ, ਇਹ ਵੱਖਵਾਦ ਔਰ ਇੱਕ ਨਫ਼ਰਤ ਵੀ ਇਸ ਤਰ੍ਹਾਂ ਦੀ ਕਿ ਲੋਕ ਬਾਗੀਆਨਾ ਤਬੀਅਤ ਦੇ ਹੋ ਜਾਣ, ਤੇ ਇਹ ਬੜੇ ਚਿਰ ਤੋਂ ਚੱਲ ਰਿਹਾ ਸੀ। ਔਰ ਤੁਹਾਨੂੰ ਇਹ ਜਾਣ ਕੇ ਵੀ ਇੱਕ ਦਿਲਚਸਪ ਵਾਕਿਆ ਹੋਏਗਾ ਕਿ ਪਾਕਿਸਤਾਨ ਓਨਡ ਜਿਹੜਾ ਪਾਕਿਸਤਾਨ ਟੈਲੀਵਿਜ਼ਨ ਹੈ, ਜਿਹੜਾ ਸਰਕਾਰ ਦੇ ਥੱਲੇ ਚੱਲ ਰਿਹਾ ਹੈ, ਉਸ ਦੇ ਪੰਜਾਬੀ ਦਰਬਾਰ ਪ੍ਰੋਗਰਾਮ ਦੇ ਵਿੱਚ ਵੀ ਇਹੋ ਜਿਹਾ ਕੰਟੈਂਟ ਔਰ ਭਾਰਤ ਦੇ ਵਿਰੁੱਧ, ਗੁਰਬਾਣੀ ਦੇ ਵਿਰੁੱਧ, ਰਮਾਇਣ ਦੇ ਵਿਰੁੱਧ ਇਸ ਤਰ੍ਹਾਂ ਦੀਆਂ ਗੱਲਾਂ, ਕਹਾਣੀਆਂ, ਝੂਠੀਆਂ ਮਨਘੜਤ ਲਗਾਤਾਰ ਪਿਛਲੇ ਦਸਾਂ ਸਾਲਾਂ ਤੋਂ, ਇੱਕ ਦਹਾਕੇ ਤੋਂ ਤੋਂ ਜ਼ਿਆਦਾ ਸਮੇਂ ਤੱਕ। ਹਾਲਾਂਕਿ ਆਕਾਸ਼ਵਾਣੀ ਜਲੰਧਰ ਦਾ ਪ੍ਰੋਗਰਾਮ ਦੇਸ਼ ਪੰਜਾਬ ਦੇ ਵਿੱਚ ਕਈ ਵਾਰੀ ਕਾਊਂਟਰ ਪ੍ਰੋਪੇਗੈਂਡਾ ਹੁੰਦਾ ਸੀ, ਪਰੰਤੂ ਉਹ ਉਸ ਸੀਮਾ ਤੱਕ ਸੀਗਾ ਕਿ ਜਿੱਥੇ ਸ਼ਬਦਾਵਲੀ ਨੂੰ ਇੱਕ ਸਨਮਾਨਜਨਕ ਤੇ ਜਿਹੜੀ ਪ੍ਰਸਾਰਣ ਦੀ ਭਾਸ਼ਾ ਹੁੰਦੀ ਹੈ ਉਹਦੇ ਅਨੁਸਾਰ ਵਰਤਿਆ ਜਾਏ, ਕਿਉਂਕਿ ਜਿਹੜੀ ਭਾਸ਼ਾ ਦੀ ਗਰਿਮਾ ਹੈ, ਇਹ ਸ਼ਬਦ ਹੀ ਹਨ ਜਿਹੜੇ ਤੁਹਾਨੂੰ ਕਈ ਵਾਰ ਉਸ ਥਾਂ ਤੇ ਪਹੁੰਚਾ ਦਿੰਦੇ, ਤੁਹਾਨੂੰ ਭਾਵੁਕ ਵੀ ਕਰਦੇ ਨੇ ਤੇ ਇਹ ਤੁਹਾਨੂੰ ਉਗਰ ਵੀ ਕਰ ਸਕਦੇ ਨੇ।
ਜੀ
ਇਸ ਲਈ ਇਹਨਾਂ ਸ਼ਬਦਾਂ ਨੂੰ ਸਮਝ ਸਮਝਣਾ ਚਾਹੀਦਾ ਹੈ ਔਰ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਔਰ ਸਾਨੂੰ ਇਹ ਚਾਹੀਦਾ ਹੈ ਕਿ ਸਾਡੇ ਜਿਹੜੇ ਯੂਟਿਊਬਰ ਨੇ ਉਹ ਸਦਭਾਵਨਾ ਦੇ ਪ੍ਰੋਗਰਾਮ ਬਣਾਉਣ ਤੇ ਲੋਕਾਂ ਨੂੰ ਇਹ ਸੰਦੇਸ਼ ਦੇਣ ਕਿ ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ, ਤੁਸੀਂ ਆਪਣੀ ਸੰਸਕ੍ਰਿਤੀ, ਆਪਣਾ ਦੇਸ਼, ਆਪਣੀ ਭਾਸ਼ਾ, ਆਪਣਾ ਰਹਿਣ ਸਹਿਣ ਤੇ ਆਪਣੇ ਜਿਹੜੇ ਵਿਚਾਰ ਨੇ ਕਿ ਇਹ ਸਾਡੀ ਇਹ ਸਾਡੀ ਜਨਮ ਭੂਮੀ ਹੈ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਜੀ ਬਹੁਤ ਬਹੁਤ ਡਾਕਟਰ ਸਾਹਿਬ, ਤੁਸੀਂ ਇੰਨੀ ਜਾਣਕਾਰੀ ਅਹਿਮ ਸਾਂਝੀ ਕੀਤੀ ਹੈ। ਸੋ ਬਿਲਕੁਲ ਇਹ ਸਨ ਡਾਕਟਰ ਕ੍ਰਿਸ਼ਨ ਕੁਮਾਰ ਰਤੂ ਜੀ, ਜਿਨ੍ਹਾਂ ਨੇ ਜਿਹੜਾ Chardikla Time TV ਦੇ ਨਾਲ ਗੱਲਬਾਤ ਕੀਤੀ ਹੈ, ਸਾਰੀ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਹੈ ਵੀ ਕਾਰਨ ਕੀ ਹੈ ਬੰਦ ਕਰਨ ਦਾ, ਕਿਉਂਕਿ ਜਿਹੜਾ ਮਾਹੌਲ ਹੈ ਉਹ ਕਿਸ ਤਰ੍ਹਾਂ ਦਾ ਬਣ ਰਿਹਾ ਹੈ। ਸੋ ਅਸੀਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ, ਜਿਹੜੇ ਅਨਾਉਂਸਮੈਂਟ ਆ ਉਹ ਭਾਰਤ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ, ਜਿਨ੍ਹਾਂ ਦੇ ਵਿੱਚੋਂ ਦੋ ਪਿੰਡ ਨੇ ਲਗਾਤਾਰ ਅਨਾਉਂਸਮੈਂਟਾਂ ਵੀ ਕੀਤੀਆਂ ਜਾ ਰਹੀਆਂ ਨੇ, ਰਾਤ ਨੂੰ ਪਹਿਰੇ ਵੀ ਦਿੱਤੇ ਜਾ ਰਹੇ ਨੇ। ਸੋ ਬੀਐਸਐਫ ਜਿਹੜਾ ਲਗਾਤਾਰ ਉਹ ਪਿੰਡਾਂ ਦੇ ਵਿੱਚ ਜਿਹੜਾ ਹੈ ਜਾਣਕਾਰੀ ਵੀ ਸਾਂਝੀ ਕਰ ਰਹੀ ਹੈ ਕਿ ਤੁਸੀਂ ਜਿਹੜਾ ਲਗਾਤਾਰ ਆਪਣਾ ਕੰਮ ਸਮੇਟ ਦੇਵੋ, ਤੁਸੀਂ ਤਿਆਰ ਰਹੋ ਵੀ ਕਦੇ ਵੀ ਜਿਹੜਾ ਤਣਾਅਪੂਰਵਕ ਮਾਹੌਲ ਆ ਉਹ ਬਣ ਸਕਦਾ ਹੈ। ਸੋ ਅਸੀਂ ਜਿਹੜਾ ਤੁਹਾਨੂੰ ਇਸ ਕਰਕੇ ਜਿਹੜੀ ਹੈ ਜਾਣਕਾਰੀ ਸਾਂਝੀ ਕਰ ਰਹੇ ਹਾਂ, ਕਿਉਂਕਿ ਸਾਡਾ ਜਿਹੜਾ ਪ੍ਰੋਗਰਾਮ ਹੁੰਦਾ ਅੱਜ ਦਾ ਮੁੱਦਾ, ਕਿਉਂਕਿ ਇਹਦੇ ਵਿੱਚ ਲੇਟੈਸਟ ਜਿਹੜੀ ਸੁਚੱਜੀ ਜਿਹੜੀ ਜਾਣਕਾਰੀ ਹੁੰਦੀ ਹੈ ਕਿ ਤੁਹਾਡੇ ਤੱਕ ਪਹੁੰਚਾਈ ਜਾਵੇ, ਤਾਂ ਜੋ ਕਿ ਜੋ ਅੱਜ ਦਾ ਮੁੱਦਾ ਲੇਟੈਸਟ ਚੱਲ ਰਿਹਾ ਉਹਦੇ ਵਿੱਚ ਜਾਣਕਾਰੀ ਕੀ ਹੈ, ਸਪਸ਼ਟ ਕੀ ਹੈ, ਕੋਈ ਫੇਕ ਜਿਹੜੀ ਖਬਰ ਆ ਉਹ ਤੁਹਾਡੇ ਤੱਕ ਨਾ ਪਹੁੰਚਾਈ ਜਾਵੇ, ਕਿਉਂਕਿ ਸਾਡਾ ਵੀ ਇੱਕ ਜਿਹੜਾ ਫਰਜ਼ ਬਣਦਾ ਹੈ। ਸੋ ਜਿਹੜੇ ਹਾਲਾਤ ਨੇ ਲਗਾਤਾਰ ਬਣ ਰਹੇ ਨੇ, ਉਹਦੀ ਜਾਣਕਾਰੀ ਅਸੀਂ ਤੁਹਾਨੂੰ ਲਗਾਤਾਰ Chardikla Time TV ਦੇ ਮਾਧਿਅਮ ਦੇ ਰਾਹੀਂ ਦੇ ਰਹੇ ਹਾਂ। ਸੋ ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਦੇ ਨੂੰ ਲੈ ਕੇ ਵਿਸ਼ੇਸ਼ ਗੱਲਬਾਤ ਕਰਾਂਗੇ। ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.